ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਪਠਾਨਕੋਟ ਦੇ ਵਿੱਚ ਲਗਾਤਾਰ ਨਜਾਇਜ਼ ਮਾਈਨਿੰਗ ਦੇ ਉੱਤੇ ਵੱਡੀਆਂ ਵੱਡੀਆਂ ਕਾਰਵਾਈਆਂ ਹੋ ਰਹੀਆਂ। ਪਿਛਲੇ ਦਿਨ ਵੀ ਤੁਸੀਂ ਦੇਖਿਆ ਕਿ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਤੇ ਵੱਡੇ ਜਿਹੜੇ ਕ੍ਰੈਸ਼ਰ ਓਨਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਤੇ ਦੱਸਣਾ ਚਾਹਾਂ ਕਿ ਹੁਣ ਜਿਹੜਾ ਲੋਕ ਸਭਾ ਚੋਣਾਂ ਦਾ ਜਿਹੜਾ ਦੌਰ ਚੱਲ ਰਿਹਾ ਤੇ ਇਸ ਦੇ ਵਿੱਚ ਪ੍ਰਸ਼ਾਸਨ ਕਿਤੇ ਨਾ ਕਿਤੇ ਬਿਜ਼ੀ ਹੈ। ਇਸੇ ਦੀ ਆੜ ਦੇ ਵਿੱਚ ਜਿਹੜੇ ਕ੍ਰੈਸ਼ਰ ਮਾਲਕ ਹੈ, ਇਸ ਵਕਤ ਵੀ ਜਿਹੜਾ ਕਾਫੀ ਜਿਹੜੇ ਧੜੱਲੇ ਨਾਲ ਨਜਾਇਜ਼ ਮਾਈਨਿੰਗ ਕਰ ਰਿਹਾ। ਦੇਰ ਰਾਤ ਦੀ ਗੱਲ ਕਰਾਂਗੇ। ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦੇ ਹਲਕਾ ਪੋਆ ਦਾ ਕੀੜੀ ਖੁਰਦ ਹੈਗਾ, ਉੱਥੇ ਸਿਉਂਟੀ ਏਰੀਆ ਪੈਂਦਾ, ਨਰੋਟ ਜੈਮਲ ਸਿੰਘ ਥਾਣਾ ਲੱਗਦਾ। ਕਹਿੰਦੇ ਨੇ ਇੱਥੇ ਵੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ ਕਿ ਮਾਲਕਾਂ ਵੱਲੋਂ ਤੇ ਪੁਲਿਸ ਨੂੰ ਪਤਾ ਲੱਗਦਾ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ, ਛਾਪੇਮਾਰੀ ਕਰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਇੱਥੇ ਹੋ ਸਕਦਾ ਮਸ਼ੀਨਰੀ, ਵੈਸੇ ਤਾਂ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹਦੇ ਵਿੱਚ ਇੱਕ ਟਰੱਕ ਜਿਹੜਾ ਖੜਾ ਹੈਗਾ ਆ, ਉਹ ਵੀ ਟਰੱਕ ਕਿਤੇ ਨਾ ਕਿਤੇ ਕਹਿੰਦੇ ਕਬਜ਼ੇ 'ਚ ਲਿਆ। ਹੋਰ ਵੀ ਹੋ ਸਕਦਾ ਮਸ਼ੀਨਰੀ ਜੇਸੀਬੀ ਵਗੈਰਾ ਹੋਏ ਕਬਜ਼ੇ 'ਚ ਲਈ ਹੋਏ। ਫਿਲਹਾਲ ਪੁਲਿਸ ਵੀ ਜਿਹੜੀ ਮੌਕੇ ਤੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪੁਲਿਸ ਵੀ ਮੌਕੇ ਤੇ ਕ੍ਰੈਸ਼ਰ ਤੇ ਬੈਠੀ ਹੈ। ਸਾਈ ਸਟੋਨ ਕ੍ਰੈਸ਼ਰ ਹੈਗਾ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਇਹਦੇ ਉੱਤੇ ਕੀ ਕਾਰਵਾਈ ਕਰ ਰਹੀ ਹੈ ਤੇ ਕੀ ਕੁਝ ਪੁਲਿਸ ਨੂੰ ਬਰਾਮਦ ਹੋਇਆ। ਦੋਸਤੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਦੇ ਨਾਲ ਵੀ ਕੀ ਰਾਤੀ ਜਿਹੜੀ ਆ ਰੇਡ ਕੀਤੀ ਗਈ ਹੈ ਤੇ ਉਹਦੇ ਵਿੱਚ ਕੀ ਕੀ ਬਰਾਮਦ ਕੀਤਾ ਗਿਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਮਾਈਨਿੰਗ ਦਾ ਪਰਚਾ ਦਰਜ ਕੀਤਾ ਗਿਆ ਥਾਣਾ ਨਰੋਟ ਜੈਮਲ ਸਿੰਘ ਦੇ ਵਿੱਚ, ਕੀ ਮਾਮਲਾ ਹੈਗਾ?
ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਉਂਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਸਾਨੂੰ ਜਿਹੜਾ ਐਕਸੀਅਨ ਤੇ ਐਸਡੀਓ ਸਾਹਿਬ ਦਾ ਫੋਨ ਆਇਆ ਤੇ ਜਿਹਦੇ ਤਹਿਤ ਅਸੀਂ ਜਿਹੜੀ ਉੱਥੇ ਪੁਲਿਸ ਪਾਰਟੀ ਭੇਜੀ ਭੇਜੀ ਹੈ ਤੇ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਜੋ ਕਿ ਐਕਸੀਅਨ ਅਤੇ ਐਸਡੀਓ ਸਾਹਿਬ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਜੋ ਦਿੱਤਾ, ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਿੱਤੀ ਹੈ।
ਸਰ, ਮਸ਼ੀਨਰੀ ਜਾਂ ਕੋਈ ਬੰਦੇ ਫੜੇ ਗਏ?
ਤੇ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਇਹਦੇ ਸੰਬੰਧ ਵਿੱਚ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਬਾਕੀ ਗੱਲ ਇਹ ਹੈ, ਭਾਵੇਂ ਇਹ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਹੈ। ਪੁਲਿਸ ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।